ਜੇ ਤੁਸੀਂ ਵੀ ਸੋਚਦੇ ਹੋ ਕਿ ਤੁਹਾਡੀ ਕਿਸਮਤ ਖਰਾਬ ਹੈ ਤਾਂ ਦੋਸਤੋ, ਅਸੀਂ ਸਾਰਿਆਂ ਨੇ ਆਪਣੀ ਜ਼ਿੰਦਗੀ ਵਿੱਚ ਕਿਤੇ ਨਾ ਕਿਤੇ ਇਹ ਜ਼ਰੂਰ ਸੁਣਿਆ ਹੋਵੇਗਾ ਕਿ ਸਾਡੀ ਤਾਂ ਕਿਸਮਤ ਹੀ ਖਰਾਬ ਹੈ, ਕੰਮ ਨਹੀਂ ਚੱਲਦਾ, ਕਿਸਮਤ ਖਰਾਬ ਹੈ, ਪੈਸੇ ਹੀ ਨਹੀਂ ਹਨ, ਕਿਸੇ ਨੇ ਧੋਖਾ ਦੇ ਦਿੱਤਾ। ਪਰ ਕੀ ਤੁਸੀਂ ਕਦੇ ਰੁਕ ਕੇ ਸੋਚਿਆ ਹੈ ਕਿ ਸੱਚਮੁੱਚ ਤੁਹਾਡੀ ਕਿਸਮਤ ਖਰਾਬ ਹੈ ਜਾਂ ਤੁਸੀਂ ਕਦੇ ਖੁਦ ਕਿਸਮਤ ਨੂੰ ਬਦਲਣ ਦੀ ਕੋਸ਼ਿਸ਼ ਹੀ ਨਹੀਂ ਕੀਤੀ? ਦੋਸਤੋ, ਕਿਸਮਤ ਕੋਈ ਅਸਮਾਨ ਤੋਂ ਟਪਕਦੀ ਕੋਈ ਚੀਜ਼ ਨਹੀਂ ਹੈ। ਕਿਸਮਤ ਬਣਦੀ ਹੈ ਸਾਡੇ ਵਿਚਾਰਾਂ ਨਾਲ, ਸਾਡੇ ਫੈਸਲਿਆਂ ਨਾਲ ਤੇ ਸਭ ਤੋਂ ਜ਼ਿਆਦਾ ਸਾਡੇ ਕਰਮਾਂ ਨਾਲ। ਜੋ ਇਨਸਾਨ ਹਰ ਸਮੇਂ ਕਿਸਮਤ ਨੂੰ ਦੋਸ਼ ਦਿੰਦਾ ਹੈ, ਅਸਲ 'ਚ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ ਹੈ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਜੇਕਰ ਧੋਨੀ ਜਾਂ ਕਲਾਮ ਸਾਹਿਬ ਵੀ ਇਹ ਸੋਚਦੇ ਕਿ ਅਸੀਂ ਤਾਂ ਛੋਟੇ ਸ਼ਹਿਰ ਤੋਂ ਹਾਂ, ਸਾਡੀ ਕਿਸਮਤ ਖਰਾਬ ਹੈ, ਤਾਂ ਕੀ ਉਹ ਦੇਸ਼ ਨੂੰ ਚਮਕਾ ਸਕਦੇ ਸੀ? ਦੋਸਤੋ, ਹਾਲਾਤ ਚਾਹੇ ਕਿਹੋ ਜਿਹੇ ਵੀ ਹੋਣ, ਰਸਤਾ ਉਹੀ ਬਣਾਉਂਦਾ ਹੈ ਜੋ ਰੁਕਦਾ ਨਹੀਂ। ਇਸ ਲਈ ਅਗਲੀ ਵਾਰ ਜਦ ਵੀ ਤੁਹਾਡੇ ਮਨ ਵਿੱਚ ਇਹ ਖਿਆਲ ਆਵੇ ਕਿ ਮੇਰੀ ਕਿਸਮਤ ਖਰਾਬ ਹੈ, ਤਾਂ ਇੱਕ ਪਲ ਲਈ ਰੁਕੋ ਤੇ ਖੁਦ ਤੋਂ ਪੁੱਛੋ, ਮੈਂ ਅੱਜ ਇਹੋ ਜਿਹਾ ਕੀ ਕੀਤਾ ਜਿਸ ਨਾਲ ਮੇਰੀ ਕਿਸਮਤ ਬਿਹਤਰ ਹੋਵੇ? ਜਵਾਬ ਜੇਕਰ ਕੁਝ ਨਹੀਂ ਹੈ, ਜਾਂ ਅੱਜ ਤੋਂ, ਹੁਣੇ ਤੋਂ, ਇਸ ਸਮੇਂ ਤੋਂ ਹੀ ਸ਼ੁਰੂਆਤ ਕਰੋ, ਕਿਉਂਕਿ ਕਿਸਮਤ ਬਦਲਣ ਦਾ ਕੰਮ ਉੱਪਰ ਵਾਲਾ ਨਹੀਂ, ਤੁਸੀਂ ਖੁਦ ਕਰਦੇ ਹੋ। ਕਿਸਮਤ ਉੱਥੇ ਰੁਕ ਜਾਂਦੀ ਹੈ ਜਿੱਥੇ ਇਨਸਾਨ ਬਹਾਨਾ ਬਣਾਉਂਦਾ ਹੈ ਤੇ ਕਿਸਮਤ ਉੱਥੋਂ ਚੱਲ ਪੈਂਦੀ ਹੈ ਜਿੱਥੇ ਇਨਸਾਨ ਉੱਠ ਕੇ ਮਿਹਨਤ ਕਰਦਾ ਹੈ। ਵਿਵਾਨ ਨਾਗਵਲੀ ਨਗਰ 'ਚ ਆਪਣੀ ਮਾਂ ਕੁਸਮ ਤੇ ਛੋਟੀ ਭੈਣ ਬੇਲਾ ਨਾਲ ਰਹਿੰਦਾ ਸੀ। ਉਹ ਨਗਰ ਦੇ ਮਹਿਲ 'ਚ ਇੱਕ ਸਧਾਰਨ ਸੇਵਕ ਸੀ ਤੇ ਆਪਣੀ ਮਿਹਨਤ ਨਾਲ ਜੋ ਕਮਾਉਂਦਾ, ਉਸ ਨਾਲ ਆਪਣੇ ਪਰਿਵਾਰ ਦੀ ਦੇਖਭਾਲ ਕਰਦਾ। ਵਿਵਾਨ ਬਹੁਤ ਮਿਹਨਤੀ, ਇਮਾਨਦਾਰ ਤੇ ਤੇਜ਼ ਬੁੱਧੀ ਵਾਲਾ ਨੌਜਵਾਨ ਸੀ। ਉਸ ਦੀ ਭੈਣ ਬੇਲਾ ਰੂਪਵਤੀ ਤੇ ਬਹੁਤ ਹੀ ਸੋਹਣੇ ਸੁਭਾਅ ਦੀ ਸੀ। ਇੱਕ ਸਵੇਰ ਜਦ ਵਿਵਾਨ ਮਹਿਲ ਲਈ ਰਵਾਨਾ ਹੋਣ ਲੱਗਿਆ ਤਾਂ ਬੇਲਾ ਨੇ ਕਿਹਾ, ਵੀਰੇ, ਮੈਂ ਵੀ ਮਹਿਲ ਦੇਖਣਾ ਹੈ, ਮੈਂ ਅੱਜ ਤੱਕ ਮਹਿਲ ਨਹੀਂ ਦੇਖਿਆ। ਵਿਵਾਨ ਮੁਸਕਰਾਇਆ ਤੇ ਬੋਲਿਆ, ਬੇਲਾ, ਮਹਿਲ 'ਚ ਬਿਨਾਂ ਮਹਾਰਾਜ ਦੀ ਆਗਿਆ ਦੇ ਕੋਈ ਨਹੀਂ ਜਾ ਸਕਦਾ। ਇਹ ਸੁਣਦੇ ਹੀ ਬੇਲਾ ਨਾਰਾਜ਼ ਹੋ ਗਈ ਤੇ ਮੂੰਹ ਫੁਲਾ ਕੇ ਅੰਦਰ ਚਲੀ ਗਈ। ਵਿਵਾਨ ਜਦ ਮਹਿਲ ਦੇ ਬਾਗ ਵਿੱਚ ਕੰਮ ਕਰ ਰਿਹਾ ਸੀ ਤਾਂ ਉਹ ਅਕਸਰ ਸੋਚਦਾ ਕਿ ਕਾਸ਼ ਮੈਂ ਵੀ ਆਪਣੇ ਪਰਿਵਾਰ ਨੂੰ ਕਦੇ ਇਹੋ ਜਿਹਾ ਮਹਿਲ ਵਰਗਾ ਘਰ ਦੇ ਸਕਾਂ। ਫਿਰ ਉਹ ਖੁਦ ਹੀ ਆਪਣੀ ਕਲਪਨਾ ਤੇ ਮੁਸਕਰਾ ਕੇ ਕੰਮ ਤੇ ਲੱਗ ਜਾਂਦਾ। ਨਾਗਵਲੀ ਦੇ ਮਹਾਰਾਜ ਰਜਿੰਦਰ ਸਿੰਘ ਇੱਕ ਧਾਰਮਿਕ ਤੇ ਨਿਆਂ ਪ੍ਰੇਮੀ ਰਾਜਾ ਸੀ। ਉਹਨਾਂ ਦਾ ਇੱਕੋ ਇੱਕ ਪੁੱਤ ਰਾਜਕੁਮਾਰ ਅਨੀਸ਼ ਉਹਨਾਂ ਦੀ ਜਾਨ ਸੀ। ਨਗਰ ਵਾਸੀ ਸੁੱਖ ਸ਼ਾਂਤੀ ਨਾਲ ਰਹਿੰਦੇ ਸੀ ਤੇ ਰਾਜਾ ਹਮੇਸ਼ਾ ਉਹਨਾਂ ਦੀ ਭਲਾਈ ਲਈ ਕੰਮ ਕਰਦਾ ਸੀ।
ਇੱਕ ਦਿਨ ਜਦ ਮਹਾਰਾਜ ਸਭਾ ਵਿੱਚ ਬੈਠੇ ਸੀ ਤਾਂ ਇੱਕ ਬਿਰਧ ਕਿਸਾਨ ਗੋਵਰਧਨ ਰੋਂਦਾ ਹੋਇਆ ਆਇਆ। ਉਸ ਦੇ ਸਾਹਮਣੇ ਆਉਣ ਤੇ ਰਾਜਾ ਨੇ ਪੁੱਛਿਆ, "ਕਿਉਂ ਰੋ ਰਿਹਾ ਹੈ?" ਗੋਵਰਧਨ ਨੇ ਆਪਣੀ ਮੁਸ਼ਕਲ ਦੱਸਦਿਆਂ ਕੰਬਦੀ ਆਵਾਜ਼ ਵਿੱਚ ਕਿਹਾ, "ਮਹਾਰਾਜ, ਮੇਰੀ ਧੀ ਕੱਲ੍ਹ ਰਾਤ ਸਾਡੇ ਵਿਹੜੇ 'ਚ ਬੈਠੀ ਸੀ ਤੇ ਅਚਾਨਕ ਗਾਇਬ ਹੋ ਗਈ। ਮੈਂ ਸਾਰਾ ਨਗਰ ਛਾਨ ਮਾਰਿਆ, ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ।" ਰਾਜਾ ਨੇ ਗੰਭੀਰਤਾ ਨਾਲ ਕਿਹਾ, "ਤੂੰ ਇੱਕ ਵਾਰ ਫਿਰ ਲੱਭ। ਜੇਕਰ ਕੱਲ੍ਹ ਤੱਕ ਉਹ ਨਾ ਮਿਲੀ ਤਾਂ ਮੈਂ ਆਪਣੇ ਸੈਨਿਕਾਂ ਨੂੰ ਆਦੇਸ਼ ਦੇਵਾਂਗਾ ਕਿ ਉਹ ਉਸ ਨੂੰ ਲੱਭਣ।" ਪਰ ਅਗਲੇ ਦਿਨ ਫਿਰ ਕੋਈ ਨਾ ਕੋਈ ਦਰਬਾਰ ਵਿੱਚ ਆਉਂਦਾ ਹੈ ਤੇ ਆਪਣੀ ਧੀ ਦੇ ਲਾਪਤਾ ਹੋਣ ਦੀ ਸ਼ਿਕਾਇਤ ਕਰਦਾ ਹੈ। ਹੁਣ ਇਹ ਰੋਜ਼ਾਨਾ ਦੀ ਗੱਲ ਬਣ ਚੁੱਕੀ ਸੀ। ਚਿੰਤਿਤ ਹੋ ਕੇ ਮਹਾਰਾਜ ਨੇ ਕਿਹਾ, "ਇਹ ਤਾਂ ਗੰਭੀਰ ਸਮੱਸਿਆ ਹੋ ਗਈ ਹੈ। ਮੈਂ ਆਦੇਸ਼ ਦਿੰਦਾ ਹਾਂ ਕਿ ਨਗਰ ਦੇ ਚਾਰੇ ਪਾਸੇ ਸੈਨਿਕ ਪਹਿਰਾ ਲਗਾ ਦੇਣ ਤੇ ਜੋ ਵੀ ਇਹਨਾਂ ਦੀਆਂ ਧੀਆਂ ਨੂੰ ਗਾਇਬ ਕਰ ਰਿਹਾ ਹੈ, ਉਸ ਨੂੰ ਫੜਿਆ ਜਾਵੇ।" ਉਸ ਦਿਨ ਰਜਿੰਦਰ ਸਿੰਘ ਨੇ ਨਾਗਵਲੀ ਨਗਰ ਦੇ ਚਾਰੇ ਪਾਸੇ ਸਖਤ ਸੁਰੱਖਿਆ ਦਾ ਇੰਤਜ਼ਾਮ ਕਰਵਾ ਦਿੱਤਾ, ਤਾਂ ਜੋ ਕੋਈ ਵੀ ਅਜਨਬੀ ਬਿਨਾਂ ਜਾਂਚ ਦੇ ਨਗਰ ਵਿੱਚ ਨਾ ਆ ਸਕੇ। ਸਿਪਾਹੀ ਨਗਰ ਦੇ ਹਰ ਦਰਵਾਜ਼ੇ ਤੇ ਗਸ਼ਤ ਕਰਦੇ ਸੀ ਤੇ ਨਗਰ ਵਾਸੀਆਂ ਨੂੰ ਵੀ ਚੌਕਸ ਕਰ ਦਿੱਤਾ ਗਿਆ ਸੀ। ਪਰ ਸੁਰੱਖਿਆ ਦੇ ਐਨੇ ਪੁਖਤਾ ਇੰਤਜ਼ਾਮਾਂ ਦੇ ਬਾਵਜੂਦ ਅਗਲੀ ਸਵੇਰ ਇੱਕ ਬੁੱਢਾ ਕਿਸਾਨ ਕੰਬਦੇ ਕਦਮਾਂ ਨਾਲ ਦਰਬਾਰ ਵਿੱਚ ਆਇਆ ਤੇ ਫੁੱਟ-ਫੁੱਟ ਕੇ ਰੋਂਦੇ ਹੋਏ ਬੋਲਿਆ, "ਮਹਾਰਾਜ, ਮੇਰੇ ਇਕਲੌਤੇ ਪੁੱਤ ਨੂੰ ਕੋਈ ਚੁੱਕ ਕੇ ਲੈ ਗਿਆ ਹੈ, ਮੇਰੀ ਮਦਦ ਕਰੋ।" ਰਾਜਾ ਰਜਿੰਦਰ ਸਿੰਘ ਨੇ ਗੰਭੀਰ ਆਵਾਜ਼ 'ਚ ਕਿਹਾ, "ਮੈਂ ਤੁਹਾਡੀ ਪੀੜਾ ਨੂੰ ਸਮਝਦਾ ਹਾਂ। ਮੈਂ ਹਾਲੇ ਤੱਕ ਧੀਆਂ ਦੀ ਗੁੰਮਸ਼ੁਦਗੀ ਸੁਣੀ ਸੀ, ਪਰ ਹੁਣ ਪੁੱਤ ਵੀ ਗਾਇਬ ਹੋਣ ਲੱਗੇ ਹਨ। ਇਹ ਹੋਰ ਵੀ ਚਿੰਤਾ ਦੀ ਗੱਲ ਹੈ। ਅੱਜ ਤੋਂ ਨਗਰ ਦੀ ਸੁਰੱਖਿਆ ਹੋਰ ਵੀ ਸਖਤ ਕੀਤੀ ਜਾਵੇ। ਇੰਨੇ ਵਿੱਚ ਉਹਨਾਂ ਨੇ ਦਰਬਾਰ ਵਿੱਚ ਖੜ੍ਹੇ ਵਿਵਾਨ ਨੂੰ ਬੁਲਾਇਆ। ਰਾਜਾ ਬੋਲੇ, "ਵਿਵਾਨ, ਮੈਂ ਤੈਨੂੰ ਇੱਕ ਖਾਸ ਕੰਮ ਸੌਂਪਦਾ ਹਾਂ। ਨਗਰ ਦੀ ਸ਼ਾਂਤੀ ਨੂੰ ਕੋਈ ਰਹੱਸਮਈ ਸ਼ਾਂਤੀ ਭੰਗ ਕਰ ਰਹੀ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਨਗਰ ਦੇ ਅੰਦਰ ਰਹਿ ਕੇ ਪਤਾ ਲਗਾਵੇਂ ਕਿ ਇਹ ਗੁੰਮਸ਼ੁਦਗੀਆਂ ਕਿਸ ਦੀ ਕਰਤੂਤ ਹੈ। ਜੇਕਰ ਜ਼ਰੂਰਤ ਹੋਵੇ ਤਾਂ ਕੁਝ ਆਪਣੇ ਵਿਸ਼ਵਾਸ ਵਾਲੇ ਲੋਕਾਂ ਨੂੰ ਵੀ ਨਾਲ ਲੈ ਲੈ।" "ਜੋ ਆਗਿਆ ਮਹਾਰਾਜ," ਵਿਵਾਨ ਨੇ ਸਿਰ ਝੁਕਾ ਕੇ ਜਵਾਬ ਦਿੱਤਾ। ਉਸੇ ਸ਼ਾਮ ਤੋਂ ਨਗਰ 'ਚ ਲੁਕ ਕੇ ਨਿਗਰਾਨੀ ਕਰਨ ਲੱਗਦਾ ਹੈ। ਹਨੇਰੀ ਰਾਤ ਸੀ। ਵਿਵਾਨ ਛੱਤ ਦੀ ਆੜ ਵਿੱਚ ਬੈਠਾ ਸੀ ਤਾਂ ਉਸਨੇ ਕੁਝ ਦੇਖਿਆ। ਆਕਾਸ਼ 'ਚ ਇੱਕ ਭਿਆਨਕ ਭੇੜੀਏ ਵਰਗਾ ਚਿਹਰੇ ਵਾਲਾ ਮਾਨਵ ਆਕਾਰ ਦਾ ਪ੍ਰਾਣੀ ਉੱਡ ਰਿਹਾ ਸੀ। ਉਸ ਦੀਆਂ ਚਮਕਦੀਆਂ ਲਾਲ ਅੱਖਾਂ ਤੇ ਨੁਕੀਲੇ ਪੰਜੇ ਦੇਖ ਕੇ ਵਿਵਾਨ ਦੇ ਰੋਂਗਟੇ ਖੜ੍ਹੇ ਹੋ ਗਏ। "ਹੇ ਭਗਵਾਨ, ਇਹ ਤਾਂ ਕੋਈ ਰਾਖਸ਼ੀ ਤਾਕਤ ਹੈ," ਉਹ ਬੁੜਬੁੜਾਇਆ ਤੇ ਖੁਦ ਨੂੰ ਚੂੰਢੀ ਵੱਢੀ ਕਿ ਕਿਤੇ ਮੈਂ ਇਹ ਸੁਪਨਾ ਤਾਂ ਨਹੀਂ ਦੇਖ ਰਿਹਾ। ਉਹ ਪ੍ਰਾਣੀ ਇੱਕ ਘਰ ਦੇ ਕੋਲ ਉਤਰਿਆ ਤੇ ਫਿਰ ਕੁਝ ਹੀ ਪਲਾਂ ਵਿੱਚ ਉੱਥੋਂ ਗਾਇਬ ਹੋ ਗਿਆ। ਵਿਵਾਨ ਭੱਜ ਕੇ ਉਸ ਘਰ ਵਿੱਚ ਗਿਆ। ਉੱਥੇ ਇੱਕ ਬਜ਼ੁਰਗ ਕਿਸਾਨ ਰਹਿੰਦਾ ਸੀ। ਵਿਵਾਨ ਨੇ ਉਸ ਤੋਂ ਪੁੱਛਿਆ, "ਤੁਹਾਡਾ ਪੁੱਤ ਇੱਥੇ ਹੀ ਹੈ?"
ਕਿਸਾਨ ਕੰਬਦੀ ਆਵਾਜ਼ ਵਿੱਚ ਬੋਲਿਆ, "ਉਹ ਤਾਂ ਇੱਥੇ ਸੌਂ ਰਿਹਾ ਸੀ, ਪਰ ਹੁਣ ਬਿਸਤਰ ਖਾਲੀ ਹੈ।" ਦੂਜੇ ਦਿਨ ਵਿਵਾਨ ਨੇ ਰਾਜਾ ਰਜਿੰਦਰ ਸਿੰਘ ਨੂੰ ਸਾਰੀ ਘਟਨਾ ਸੁਣਾਈ। ਰਾਜਾ ਬੋਲਿਆ, "ਵਿਵਾਨ, ਇਹ ਸਭ ਵਿਸ਼ਵਾਸ ਨਾ ਕਰਨ ਵਾਲਾ ਲੱਗ ਰਿਹਾ ਹੈ। ਕੀ ਤੂੰ ਕੋਈ ਸੁਪਨਾ ਦੇਖਿਆ ਹੈ?" "ਮਹਾਰਾਜ, ਜੇਕਰ ਤੁਸੀਂ ਕਹੋ ਤਾਂ ਅੱਜ ਰਾਤ ਕੁਝ ਪਿੰਡ ਵਾਲਿਆਂ ਨੂੰ ਨਾਲ ਲੈ ਕੇ ਅਸੀਂ ਪਹਿਰਾ ਦਿੰਦੇ ਹਾਂ। ਜੇਕਰ ਉਹ ਪ੍ਰਾਣੀ ਫਿਰ ਆਇਆ ਤਾਂ ਅਸੀਂ ਉਸ ਨੂੰ ਦੇਖ ਵੀ ਸਕਾਂਗੇ ਤੇ ਫੜਨ ਦੀ ਕੋਸ਼ਿਸ਼ ਵੀ ਕਰ ਸਕਦੇ ਹਾਂ। ਰਾਜਾ ਨੇ ਸਹਿਮਤੀ ਨਾਲ ਸਿਰ ਹਿਲਾਇਆ। ਦੂਜੀ ਰਾਤ ਵਿਵਾਨ ਨੇ ਆਪਣੇ ਕੁਝ ਵਿਸ਼ਵਾਸਯੋਗ ਨੌਜਵਾਨਾਂ ਨੂੰ ਨਾਲ ਲਿਆ ਤੇ ਉਹਨਾਂ ਨਾਲ ਮਿਲ ਕੇ ਨਗਰ ਦੇ ਉੱਤਰੀ ਹਿੱਸੇ ਵਿੱਚ ਗਸ਼ਤ ਸ਼ੁਰੂ ਕਰ ਦਿੱਤੀ। ਸਾਰੇ ਆਪਣੇ ਹਥਿਆਰਾਂ ਤੇ ਜਾਲ ਦੇ ਨਾਲ ਚੌਕਸ ਸਨ। ਹੁਣ ਸੱਚਾਈ ਸਾਹਮਣੇ ਆਉਣ ਵਾਲੀ ਸੀ। ਕੀ ਉਹ ਪ੍ਰਾਣੀ ਫਿਰ ਵਾਪਸ ਆਵੇਗਾ ਤੇ ਕੀ ਕੋਈ ਇਹੋ ਜਿਹਾ ਰਾਜ਼ ਹੈ ਜਿਸ ਨੂੰ ਸਦੀਆਂ ਤੋਂ ਲੁਕੋਇਆ ਗਿਆ ਹੈ? ਪਿੰਡ ਦੇ ਲੋਕਾਂ ਵਿੱਚ ਇੱਕ ਦਹਿਸ਼ਤ ਫੈਲ ਗਈ ਸੀ ਤੇ ਉਹ ਆਪਸ ਵਿੱਚ ਕਹਿਣ ਲੱਗੇ, "ਮੈਨੂੰ ਤਾਂ ਵਿਵਾਨ ਦੀ ਗੱਲ ਸੁਣ ਕੇ ਹੀ ਡਰ ਲੱਗਦਾ ਹੈ, ਕਿਤੇ ਉਸ ਰਾਖਸ਼ ਨੇ ਸਾਡੇ ਤੇ ਹਮਲਾ ਕਰ ਦਿੱਤਾ ਤਾਂ?" ਵਿਵਾਨ ਬੋਲਿਆ, "ਅਸੀਂ ਇੰਨੇ ਸਾਰੇ ਲੋਕ ਹਾਂ, ਸਾਡੇ ਕੋਲ ਹਥਿਆਰ ਵੀ ਹਨ। ਜੇਕਰ ਉਸਨੇ ਸਾਡੇ ਤੇ ਹਮਲਾ ਕੀਤਾ ਤਾਂ ਅਸੀਂ ਉਸ ਨੂੰ ਛੱਡਾਂਗੇ ਨਹੀਂ। ਅੱਜ ਕੁਝ ਵੀ ਹੋ ਜਾਵੇ, ਅਸੀਂ ਉਸ ਨੂੰ ਫੜ ਕੇ ਹੀ ਰਹਾਂਗੇ। ਅੱਧੀ ਰਾਤ ਹੋਣ ਨੂੰ ਆਈ ਸੀ, ਪਰ ਅਜੇ ਤੱਕ ਕੋਈ ਦਿਖਿਆ ਨਹੀਂ ਸੀ। ਸਾਰੇ ਲੋਕਾਂ ਨੂੰ ਨੀਂਦ ਆਉਣ ਲੱਗੀ ਸੀ। ਇੱਕ ਨੇ ਕਿਹਾ, "ਲੱਗਦਾ ਹੈ ਅੱਜ ਉਹ ਪ੍ਰਾਣੀ ਇੰਨੇ ਸਾਰੇ ਲੋਕਾਂ ਨੂੰ ਦੇਖ ਕੇ ਵਾਪਸ ਚਲਾ ਗਿਆ ਹੈ।" ਐਨੇ 'ਚ ਤੇਜ਼ ਹਵਾਵਾਂ ਚੱਲਣ ਲੱਗੀਆਂ ਤੇ ਇੱਕ ਪ੍ਰਾਣੀ ਪਿੰਡ ਵਾਲਿਆਂ ਦੇ ਉੱਪਰ ਚੱਕਰ ਲਗਾਉਣ ਲੱਗਿਆ। ਸਾਰੇ ਪਿੰਡ ਵਾਲੇ ਡਰ ਦੇ ਮਾਰੇ ਜ਼ੋਰ-ਜ਼ੋਰ ਦੀ ਚੀਕਣ ਲੱਗੇ ਤੇ ਇੱਧਰ-ਉੱਧਰ ਆਪਣੀ ਜਾਨ ਬਚਾਉਣ ਲਈ ਭੱਜਣ ਲੱਗੇ। ਕੋਈ ਕਹੇ, "ਮੈਨੂੰ ਬਚਾਓ, ਹਾਲੇ ਤਾਂ ਮੇਰਾ ਵਿਆਹ ਵੀ ਨਹੀਂ ਹੋਇਆ, ਮੈਂ ਮਰਨਾ ਨਹੀਂ ਹੈ, ਬਚਾਓ।" ਸਾਰੇ ਲੋਕ ਇੱਧਰ-ਉੱਧਰ ਲੁਕ ਗਏ, ਪਰ ਵਿਵਾਨ ਬੜੀ ਬਹਾਦਰੀ ਦਿਖਾ ਕੇ ਉਸ ਨੂੰ ਫੜਨ ਦੀ ਕੋਸ਼ਿਸ਼ ਕਰਨ ਲੱਗਿਆ। "ਰੁਕ, ਹੁਣੇ ਤੈਨੂੰ ਮਜ਼ਾ ਚਖਾਉਂਦਾ ਹਾਂ।" ਇਹ ਕਹਿ ਵਿਵਾਨ ਨੇ ਜਦ ਉਸ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਹੱਥ ਵਿੱਚੋਂ ਸੋਨੇ ਦਾ ਕੜਾ ਨਿਕਲ ਗਿਆ ਤੇ ਉਹ ਪ੍ਰਾਣੀ ਨੇੜੇ ਦੇ ਇੱਕ ਘਰ ਵਿੱਚ ਹੇਠਾਂ ਉਤਰ ਗਿਆ ਤੇ ਥੋੜ੍ਹੀ ਹੀ ਦੇਰ ਵਿੱਚ ਉੱਥੋਂ ਅਦ੍ਰਿਸ਼ ਹੋ ਗਿਆ। ਵਿਵਾਨ ਨੇ ਉਹ ਕੜਾ ਚੁੱਕਿਆ ਤੇ ਉਸ ਨੂੰ ਦੇਖ ਕੇ ਉਹ ਸੋਚਣ ਲੱਗਿਆ, "ਇਹ ਤਾਂ ਸ਼ਾਹੀ ਕੜਾ ਲੱਗਦਾ ਹੈ, ਪਰ ਇਸ ਦੇ ਕੋਲ ਕਿੱਥੋਂ ਆਇਆ? ਮੈਨੂੰ ਮਹਾਰਾਜ ਨੂੰ ਖਬਰ ਕਰਨੀ ਚਾਹੀਦੀ ਹੈ।" ਵਿਵਾਨ ਉਸੇ ਵੇਲੇ ਮਹਿਲ ਦੇ ਅੰਦਰ ਮਹਾਰਾਜ ਨੂੰ ਮਿਲਣ ਗਿਆ। ਉਸ ਨੂੰ ਦੇਖ ਕੇ ਰਾਜਾ ਕਹਿਣ ਲੱਗਿਆ, "ਵਿਵਾਨ, ਕੀ ਗੱਲ ਹੈ? ਤੂੰ ਇੰਨੀ ਰਾਤ ਮਹਿਲ ਵਿੱਚ ਆਇਆ ਹੈ, ਕੀ ਕੁਝ ਪਤਾ ਲੱਗਿਆ ਹੈ? ਤੇ ਤੂੰ ਤਾਂ ਬਹੁਤ ਘਬਰਾਇਆ ਹੋਇਆ ਲੱਗਦਾ ਹੈ।" "ਮਹਾਰਾਜ, ਤੁਸੀਂ ਸੁਣੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ।" ਫਿਰ ਉਸਨੇ ਮਹਾਰਾਜ ਨੂੰ ਸਾਰੀ ਗੱਲ ਦੱਸੀ ਕਿ ਉਹ ਸੋਨੇ ਦਾ ਕੜਾ ਦਿਖਾਇਆ। ਉਹ ਕੜਾ ਦੇਖ ਕੇ ਰਾਜਾ ਕਹਿਣ ਲੱਗਿਆ, "ਇਹ ਤਾਂ ਰਾਜਕੁਮਾਰ ਦਾ ਕੜਾ ਹੈ। ਇਹ ਉਸਦੇ ਕੋਲ ਕਿਵੇਂ ਆਇਆ? ਕਿਤੇ ਉਹ ਰਾਜਕੁਮਾਰ ਤੇ ਤਾਂ ਹਮਲਾ ਕਰਨ ਨਹੀਂ ਜਾ ਰਿਹਾ ਸੀ?"
ਹੁਣ ਤਾਂ ਮਹਾਰਾਜ ਦੀ ਚਿੰਤਾ ਹੋਰ ਵੱਧ ਗਈ। ਉਹਨਾਂ ਨੇ ਪੂਰੇ ਨਗਰ ਵਿੱਚ ਇਹ ਐਲਾਨ ਕਰਵਾਇਆ ਕਿ ਜੋ ਕੋਈ ਵੀ ਉਸ ਪ੍ਰਾਣੀ ਬਾਰੇ ਪਤਾ ਲਗਾਵੇਗਾ ਤੇ ਉਸ ਨੂੰ ਫੜ ਕੇ ਲਿਆਵੇਗਾ ਤਾਂ ਮਹਾਰਾਜ ਉਸ ਨੂੰ ਇੱਕ ਵੱਡੀ ਹਵੇਲੀ ਵਰਗਾ ਘਰ ਦੇਣਗੇ ਤੇ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਜੀਵਨ ਭਰ ਖਾਣ ਲਈ ਧਨ ਦੇਣਗੇ। ਇਹ ਐਲਾਨ ਸੁਣ ਕੇ ਪਿੰਡ ਵਾਸੀ ਬੋਲੇ, ਹਵੇਲੀ ਤੇ ਧਨ ਦਾ ਕੀ ਕਰਾਂਗੇ ਜਦ ਸਾਡੀ ਜਾਨ ਹੀ ਨਹੀਂ ਰਹੇਗੀ? ਨਹੀਂ ਭਰਾਵਾ ਨਹੀਂ, ਸਾਨੂੰ ਕੁਝ ਨਹੀਂ ਚਾਹੀਦਾ। ਕੱਲ੍ਹ ਰਾਤ ਤਾਂ ਅਸੀਂ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਸੀ, ਹੁਣ ਅਸੀਂ ਆਪਣੀ ਜਾਨ ਜੋਖਮ ਵਿੱਚ ਨਹੀਂ ਪਾ ਸਕਦੇ। ਇਸ ਤਰ੍ਹਾਂ ਕਹਿ ਕੇ ਸਾਰੇ ਨਗਰ ਵਾਸੀ ਉੱਥੋਂ ਚਲੇ ਗਏ। ਉਸ ਰਾਤ ਵਿਵਾਨ ਦੀ ਭੈਣ ਬੇਲਾ ਨੂੰ ਉਹ ਪ੍ਰਾਣੀ ਚੁੱਕ ਕੇ ਲੈ ਗਿਆ। ਤਦ ਵਿਵਾਨ ਗੁੱਸੇ ਵਿੱਚ ਆ ਕੇ ਮਹਾਰਾਜ ਕੋਲ ਗਿਆ ਤੇ ਕਹਿਣ ਲੱਗਿਆ, ਮਹਾਰਾਜ, ਤੁਸੀਂ ਮੈਨੂੰ ਆਗਿਆ ਦਿਓ, ਮੈਂ ਅੱਜ ਹੀ ਉਸ ਨੂੰ ਲੱਭਦਾ ਹਾਂ। ਮੈਨੂੰ ਸਫਲ ਹੋਣ ਦਾ ਆਸ਼ੀਰਵਾਦ ਦਿਓ। ਰਾਤ ਉਹ ਮੇਰੀ ਭੈਣ ਬੇਲਾ ਨੂੰ ਵੀ ਚੁੱਕ ਕੇ ਲੈ ਗਿਆ ਹੈ। ਰਾਜਾ ਨੇ ਕਿਹਾ, ਵਿਵਾਨ, ਮੈਂ ਤੇਰੀ ਤਕਲੀਫ ਸਮਝ ਸਕਦਾ ਹਾਂ। ਮੇਰੇ ਵੱਲੋਂ ਤੈਨੂੰ ਜੋ ਮਦਦ ਚਾਹੀਦੀ ਹੈ ਉਹ ਮੈਂ ਕਰਾਂਗਾ ਤੇ ਜਿਵੇਂ ਹੀ ਤੈਨੂੰ ਕੋਈ ਸੂਚਨਾ ਮਿਲੇ ਤਾਂ ਮੈਨੂੰ ਖਬਰ ਕਰੀਂ। ਵਿਵਾਨ ਮਹਾਰਾਜ ਨੂੰ ਪ੍ਰਣਾਮ ਕਰਕੇ ਉਸ ਪ੍ਰਾਣੀ ਬਾਰੇ ਪਤਾ ਲਗਾਉਣ ਲਈ ਚੱਲ ਪੈਂਦਾ ਹੈ। ਬਹੁਤ ਚੱਲਣ ਤੋਂ ਬਾਅਦ ਉਹ ਇੱਕ ਸੁੰਨਸਾਨ ਜਗ੍ਹਾ ਤੇ ਆਉਂਦਾ ਹੈ। ਤਦ ਆਕਾਸ਼ ਵਿੱਚੋਂ ਇੱਕ ਵੱਡਾ ਸਾਰਾ ਬਾਜ਼ ਘੁੰਮਦਾ ਹੋਇਆ ਵਿਵਾਨ ਕੋਲ ਆਉਂਦਾ ਹੈ। ਵਿਵਾਨ ਉਸ ਨੂੰ ਦੇਖ ਕੇ ਘਬਰਾ ਜਾਂਦਾ ਹੈ ਤਾਂ ਉਹ ਬਾਜ਼ ਬੋਲਿਆ, ਕੌਣ ਹੈ ਤੂੰ? ਇੱਥੇ ਕਿਉਂ ਆਇਆ ਹੈ? ਵਿਵਾਨ ਹੈਰਾਨ ਹੋ ਕੇ ਬੋਲਿਆ, ਕੀ ਤੂੰ ਬੋਲ ਸਕਦਾ ਹੈ? ਬਾਜ਼ ਨੇ ਕਿਹਾ, ਹਾਂ, ਪਰ ਤੂੰ ਕੌਣ ਹੈ? ਵਿਵਾਨ ਨੇ ਕਿਹਾ, ਮੈਂ ਵਿਵਾਨ ਹਾਂ। ਤੇ ਫਿਰ ਉਸਨੇ ਉਸ ਪ੍ਰਾਣੀ ਬਾਰੇ ਬਾਜ਼ ਨੂੰ ਸਭ ਕੁਝ ਦੱਸਿਆ ਤੇ ਕਿਹਾ ਕਿ ਤੂੰ ਮੇਰੀ ਕੁਝ ਮਦਦ ਕਰ ਸਕਦਾ ਹੈ? ਬਾਜ਼ ਨੇ ਕਿਹਾ, ਹਾਂ, ਮੈਂ ਤੈਨੂੰ ਇੱਕ ਸਾਧੂ ਮਹਾਰਾਜ ਦੇ ਕੋਲ ਲੈ ਕੇ ਚੱਲਦਾ ਹਾਂ, ਉਹ ਤੇਰੀ ਸਮੱਸਿਆ ਨੂੰ ਹੱਲ ਕਰਨਗੇ। ਇਹ ਸੁਣ ਕੇ ਵਿਵਾਨ ਖੁਸ਼ ਹੋ ਗਿਆ। ਬਾਜ਼ ਵਿਵਾਨ ਨੂੰ ਆਪਣੀ ਪਿੱਠ ਤੇ ਬਿਠਾ ਕੇ ਸਾਧੂ ਮਹਾਰਾਜ ਦੇ ਆਸ਼ਰਮ ਤੱਕ ਲੈ ਜਾਂਦਾ ਹੈ ਤੇ ਉੱਥੇ ਛੱਡ ਦਿੰਦਾ ਹੈ। ਬਾਜ਼ ਵਿਵਾਨ ਨੂੰ ਦੱਸਦਾ ਹੈ ਕਿ ਇਹ ਸਾਧੂ ਮਹਾਰਾਜ ਬੜੇ ਤਪਸਵੀ ਤੇ ਤ੍ਰਿਕਾਲ ਗਿਆਨੀ ਵੀ ਹਨ, ਪਰ ਧਿਆਨ ਰਹੇ ਇਹਨਾਂ ਦੀ ਤਪੱਸਿਆ ਭੰਗ ਨਾ ਹੋਵੇ। ਵਿਵਾਨ ਬੋਲਿਆ, ਤੇਰਾ ਬਹੁਤ ਬਹੁਤ ਧੰਨਵਾਦ। ਵਿਵਾਨ ਉਸ ਆਸ਼ਰਮ 'ਚ ਗਿਆ ਤੇ ਦੇਖਿਆ ਇੱਕ ਸਾਧੂ ਮਹਾਰਾਜ ਉੱਥੇ ਤਪੱਸਿਆ ਕਰ ਰਹੇ ਸੀ। ਵਿਵਾਨ ਨੇ ਕਿਹਾ, ਪ੍ਰਣਾਮ ਸਾਧੂ ਮਹਾਰਾਜ, ਕੀ ਮੈਂ ਅੰਦਰ ਆ ਸਕਦਾ ਹਾਂ? ਸਾਧੂ ਮਹਾਰਾਜ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਇਸ਼ਾਰੇ ਨਾਲ ਵਿਵਾਨ ਨੂੰ ਅੰਦਰ ਆਉਣ ਦੀ ਆਗਿਆ ਦੇ ਦਿੱਤੀ। ਵਿਵਾਨ ਉਹਨਾਂ ਦੇ ਸਾਹਮਣੇ ਜਾ ਕੇ ਬੈਠ ਗਿਆ। ਥੋੜ੍ਹੀ ਦੇਰ ਬਾਅਦ ਸਾਧੂ ਮਹਾਰਾਜ ਨੇ ਕਿਹਾ, ਬੋਲ ਪੁੱਤ, ਇਸ ਜੰਗਲ 'ਚ ਕੀ ਕਰਨ ਆਇਆ ਹੈ? ਵਿਵਾਨ ਬੋਲਿਆ, ਮਹਾਰਾਜ, ਮੇਰਾ ਨਾਮ ਵਿਵਾਨ ਹੈ। ਮੇਰੇ ਨਗਰ ਦੇ ਲੋਕ ਬਹੁਤ ਪਰੇਸ਼ਾਨ ਹਨ।
ਫਿਰ ਵਿਵਾਨ ਨੇ ਸਾਧੂ ਮਹਾਰਾਜ ਨੂੰ ਸਾਰੀ ਗੱਲ ਦੱਸੀ ਤਾਂ ਸਾਧੂ ਮਹਾਰਾਜ ਬੋਲੇ, ਅੱਛਾ, ਤਾਂ ਇਹ ਗੱਲ ਹੈ। ਉਹਨਾਂ ਨੇ ਅੱਖਾਂ ਬੰਦ ਕਰਕੇ ਧਿਆਨ ਲਗਾਇਆ ਤੇ ਫਿਰ ਕੁਝ ਦੇਰ ਬਾਅਦ ਅੱਖਾਂ ਖੋਲ੍ਹੀਆਂ ਤੇ ਕਹਿਣ ਲੱਗੇ, ਪੁੱਤ, ਇਹ ਬੜੀ ਹੀ ਗੰਭੀਰ ਸਮੱਸਿਆ ਹੈ ਤੇ ਇਸ ਸਮੱਸਿਆ ਦਾ ਹੱਲ ਬਹੁਤ ਹੀ ਔਖਾ ਹੈ। ਵਿਵਾਨ ਬੋਲਿਆ, ਤੁਸੀਂ ਮੈਨੂੰ ਦੱਸੋ ਤਾਂ ਸਹੀ। ਸਾਧੂ ਮਹਾਰਾਜ ਕਹਿਣ ਲੱਗੇ, ਸੁਣੋ, ਅੱਜ ਤੋਂ ਕਈ ਸਾਲ ਪਹਿਲਾਂ ਜਦ ਤੁਹਾਡੇ ਮਹਾਰਾਜ ਜੰਗਲ ਵਿੱਚ ਸ਼ਿਕਾਰ ਕਰਨ ਗਏ ਸੀ ਤਾਂ ਉਹਨਾਂ ਨੇ ਇੱਕ ਹਿਰਨ ਦੇ ਬੱਚੇ ਨੂੰ ਮਾਰ ਦਿੱਤਾ ਸੀ। ਫਿਰ ਉਸ ਹਿਰਨ ਦੇ ਜੋੜੇ ਨੇ ਆਪਣੇ ਬੱਚੇ ਦੇ ਗਮ ਵਿੱਚ ਖਾਣਾ ਪੀਣਾ ਛੱਡ ਦਿੱਤਾ ਤੇ ਕੁਝ ਹੀ ਦਿਨਾਂ 'ਚ ਉਹਨਾਂ ਦੋਵਾਂ ਨੇ ਦਮ ਤੋੜ ਦਿੱਤਾ। ਮਰਦੇ ਸਮੇਂ ਉਹਨਾਂ ਨੇ ਰਾਜਾ ਨੂੰ ਸ਼ਰਾਪ ਦਿੱਤਾ ਕਿ ਜਦ ਤੇਰੀ ਔਲਾਦ ਹੋਵੇਗੀ ਤਾਂ ਉਹ ਕਾਲ ਵ੍ਰਿਤ ਮਾਨਵ ਬਣ ਕੇ ਤੇਰੇ ਹੀ ਨਗਰ 'ਚ ਆਤੰਕ ਫੈਲਾਵੇਗੀ, ਤਾਂ ਜਾ ਕੇ ਤੈਨੂੰ ਪਤਾ ਲੱਗੇਗਾ ਕਿ ਨਿਰਦੋਸ਼ ਪ੍ਰਾਣੀਆਂ ਦਾ ਸ਼ਿਕਾਰ ਕਰਨ ਦਾ ਕੀ ਅੰਜਾਮ ਮਿਲਦਾ ਹੈ ਤੇ ਫਿਰ ਤੂੰ ਵੀ ਆਪਣੇ ਪੁੱਤ ਦੀ ਮੌਤ ਦੇ ਗਮ ਵਿੱਚ ਤੜਫੇਂਗਾ। ਵਿਵਾਨ ਬੋਲਿਆ, ਸਾਧੂ ਮਹਾਰਾਜ, ਪਰ ਮਹਾਰਾਜ ਨੂੰ ਤਾਂ ਸ਼ਰਾਪ ਬਾਰੇ ਕੁਝ ਪਤਾ ਹੀ ਨਹੀਂ। ਸਾਧੂ ਮਹਾਰਾਜ ਬੋਲੇ, ਪਤਾ ਕਿਵੇਂ ਹੋਵੇਗਾ, ਕਿਉਂਕਿ ਹਿਰਨਾਂ ਨੇ ਇਹ ਸ਼ਰਾਪ ਆਪਣੇ ਮਰਨ ਤੋਂ ਪਹਿਲਾਂ ਦਿੱਤਾ ਸੀ ਤੇ ਤਦ ਤੱਕ ਤੇਰੇ ਮਹਾਰਾਜ ਉੱਥੋਂ ਚਲੇ ਗਏ ਸੀ। ਇਸ ਤਰ੍ਹਾਂ ਕਹਿ ਕੇ ਸਾਧੂ ਮਹਾਰਾਜ ਵਿਵਾਨ ਨੂੰ ਉਹਨਾਂ ਦੇ ਆਸ਼ਰਮ ਤੋਂ ਕੁਝ ਦੂਰ ਇੱਕ ਦਰਖਤ ਦੇ ਕੋਲ ਲੈ ਗਏ ਤੇ ਕਹਿਣ ਲੱਗੇ, ਇਹ ਦੇਖ, ਇਹ ਉਹੀ ਜਗ੍ਹਾ ਹੈ ਜਿੱਥੇ ਮਹਾਰਾਜ ਨੇ ਉਸ ਹਿਰਨ ਦੇ ਬੱਚੇ ਨੂੰ ਮਾਰਿਆ ਸੀ ਤੇ ਇੱਥੇ ਹੀ ਉਸ ਹਿਰਨ ਦੇ ਜੋੜੇ ਨੇ ਮਰਦੇ ਸਮੇਂ ਮਹਾਰਾਜ ਨੂੰ ਸ਼ਰਾਪ ਦਿੱਤਾ ਸੀ। ਵਿਵਾਨ ਬੋਲਿਆ, ਸਾਧੂ ਮਹਾਰਾਜ, ਸਾਡੇ ਮਹਾਰਾਜ ਵੱਲੋਂ ਮੈਂ ਉਹਨਾਂ ਨਿਰਦੋਸ਼ ਪ੍ਰਾਣੀਆਂ ਦੇ ਲਈ ਮਾਫੀ ਮੰਗਦਾ ਹਾਂ। ਉਸ ਸਮੇਂ ਉਹ ਬਾਜ ਉਸ ਦਰਖਤ ਤੇ ਬੈਠਾ ਸੀ ਤੇ ਸਾਧੂ ਮਹਾਰਾਜ ਤੇ ਵਿਵਾਨ ਦੀਆਂ ਗੱਲਾਂ ਨੂੰ ਸੁਣ ਰਿਹਾ ਸੀ। ਇਸ ਦੌਰਾਨ ਵਿਵਾਨ ਬੋਲਿਆ, ਪਰ ਮਹਾਤਮਾ ਜੀ, ਮੈਂ ਮੇਰੀ ਭੈਣ ਤੇ ਪਿੰਡ ਦੀਆਂ ਦੂਜੀਆਂ ਕੁੜੀਆਂ ਦੀ ਜਾਨ ਬਚਾਉਣੀ ਹੈ, ਦੱਸੋ ਮੈਨੂੰ ਕੀ ਕਰਨਾ ਹੋਵੇਗਾ? ਮਹਾਰਾਜ ਬੋਲੇ, ਉਸ ਦੇ ਲਈ ਤੈਨੂੰ ਬਹੁਤ ਔਖਾ ਕੰਮ ਕਰਨਾ ਪਵੇਗਾ। ਵਿਵਾਨ ਬੋਲਿਆ, ਤੁਸੀਂ ਜੋ ਬੋਲੋਗੇ ਮੈਂ ਕਰਨ ਲਈ ਤਿਆਰ ਹਾਂ, ਤੁਸੀਂ ਆਦੇਸ਼ ਦਿਓ। ਸਾਧੂ ਮਹਾਰਾਜ ਬੋਲੇ, ਇਸ ਦੇ ਲਈ ਤੈਨੂੰ ਦੂਰ ਜੰਗਲ ਵਿੱਚ ਇੱਕ ਖੰਡਰ ਵਰਗੀ ਜਗ੍ਹਾ ਮਿਲੇਗੀ, ਉੱਥੇ ਜਾਣਾ ਹੋਵੇਗਾ, ਕਿਉਂਕਿ ਉਹ ਕਾਲਵ੍ਰਿਤ ਮਾਨਵ ਸਾਰੀਆਂ ਕੁੜੀਆਂ ਨੂੰ ਉੱਥੇ ਚੁੱਕ ਕੇ ਲੈ ਜਾਂਦਾ ਹੈ। ਇਸ ਤੇ ਵਿਵਾਨ ਨੇ ਕਿਹਾ, ਪਰ ਸਾਧੂ ਬਾਬਾ, ਮੈਂ ਉੱਥੇ ਜਾਵਾਂਗਾ ਕਿਵੇਂ? ਤਾਂ ਸਾਧੂ ਮਹਾਰਾਜ ਬੋਲੇ, ਜਿਵੇਂ ਤੂੰ ਇੱਥੇ ਤੱਕ ਆਇਆ ਹੈ ਉਵੇਂ ਹੀ ਉਸ ਜਗ੍ਹਾ ਤੇ ਵੀ ਪਹੁੰਚ ਜਾਵੇਂਗਾ। ਤੈਨੂੰ ਉੱਥੇ ਲੁਕ ਕੇ ਉਸ ਕਾਲਵ੍ਰਿਤ ਮਾਨਵ ਦਾ ਇੰਤਜ਼ਾਰ ਕਰਨਾ ਹੋਵੇਗਾ। ਵਿਵਾਨ ਬੋਲਿਆ, ਜੇਕਰ ਉਸਨੇ ਮੇਰੇ ਤੇ ਹਮਲਾ ਕਰ ਦਿੱਤਾ? ਤਾਂ ਸਾਧੂ ਮਹਾਰਾਜ ਬੋਲੇ, ਉਸ ਕਾਲਵ੍ਰਿਤ ਮਾਨਵ ਦੇ ਪ੍ਰਾਣ ਉਸਦੀ ਪੂੰਛ ਵਿੱਚ ਹਨ, ਤੈਨੂੰ ਉਸ ਨੂੰ ਮਾਰਨ ਲਈ ਉਸਦੀ ਪੂੰਛ ਕੱਟਣੀ ਪਵੇਗੀ। ਵਿਵਾਨ ਬੋਲਿਆ, ਪਰ ਇਹ ਤਾਂ ਰਾਜਕੁਮਾਰ ਹੈ ਤੇ ਮੈਂ ਉਸ ਨੂੰ ਕਿਵੇਂ ਮਾਰ ਸਕਦਾ ਹਾਂ? ਤੇਰੇ ਕੋਲ ਹੋਰ ਕੋਈ ਚਾਰਾ ਨਹੀਂ ਹੈ। ਪਤਾ ਨਹੀਂ ਜਦ ਤੱਕ ਤੂੰ ਉੱਥੇ ਪਹੁੰਚੇਗਾ ਉਹ ਹੋਰ ਕਿੰਨੀਆਂ ਧੀਆਂ ਨੂੰ ਚੁੱਕ ਕੇ ਲੈ ਆਵੇਗਾ।
ਇਹ ਭੇੜੀਆ ਮੱਸਿਆ ਦੇ ਦਿਨ ਸਭ ਤੋਂ ਜ਼ਿਆਦਾ ਤਾਕਤਵਰ ਹੋ ਜਾਂਦਾ ਹੈ ਤੇ ਪੁੰਨਿਆ ਦੇ ਦਿਨ ਸਭ ਤੋਂ ਜ਼ਿਆਦਾ ਕਮਜ਼ੋਰ ਹੋ ਜਾਂਦਾ ਹੈ। ਉਸ ਦਿਨ ਉਹ ਆਪਣਾ ਸ਼ਿਕਾਰ ਕਰਨ ਨਹੀਂ ਜਾਂਦਾ। ਪੂਰੇ ਮਹੀਨੇ 'ਚ ਇੱਕ ਹੀ ਦਿਨ ਸਭ ਤੋਂ ਜ਼ਿਆਦਾ ਕਮਜ਼ੋਰ ਹੁੰਦਾ ਹੈ। ਤੈਨੂੰ ਉਸੇ ਸਮੇਂ ਦਾ ਫਾਇਦਾ ਚੁੱਕ ਕੇ ਉਸ ਨੂੰ ਮਾਰਨਾ ਹੋਵੇਗਾ। ਵਿਵਾਨ ਬੋਲਿਆ, ਮੈਨੂੰ ਆਗਿਆ ਦਿਓ ਮਹਾਰਾਜ, ਮੈਂ ਉਸ ਨੂੰ ਮਾਰਨ ਲਈ ਜਾਣਾ ਹੈ। ਸਾਧੂ ਬੋਲੇ, ਇੱਕ ਗੱਲ ਯਾਦ ਰੱਖੀਂ, ਤੂੰ ਉਸ ਦੀ ਪੂੰਛ ਕੱਟ ਕੇ ਇੱਥੇ ਲੈ ਕੇ ਆਉਣੀ ਹੈ ਤੇ ਇਸੇ ਸਥਾਨ ਤੇ ਉਸ ਪੂੰਛ ਨੂੰ ਰੱਖਣਾ ਹੈ। ਵਿਵਾਨ ਬੋਲਿਆ, ਪਰ ਕਿਉਂ ਸਾਧੂ ਮਹਾਰਾਜ? ਸਾਧੂ ਮਹਾਰਾਜ ਬੋਲੇ, ਤਾਂ ਹੀ ਉਸ ਹਿਰਨੀ ਦੇ ਜੋੜੇ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ ਤੇ ਉਹਨਾਂ ਨੂੰ ਮੁਕਤੀ ਮਿਲੇਗੀ। ਇਹ ਸੁਣ ਵਿਵਾਨ ਬੋਲਿਆ, ਠੀਕ ਹੈ ਸਾਧੂ ਬਾਬਾ। ਵਿਵਾਨ ਸਾਧੂ ਮਹਾਰਾਜ ਨੂੰ ਪ੍ਰਣਾਮ ਕਰਕੇ ਉੱਥੋਂ ਚਲਾ ਜਾਂਦਾ ਹੈ। ਰਸਤੇ ਵਿੱਚ ਇੱਕ ਬਹੁਤ ਹੀ ਡਰਾਵਨੀ ਜਗ੍ਹਾ ਆਉਂਦੀ ਹੈ ਤੇ ਉਹ ਸੋਚਦਾ ਹੈ ਕਿ ਇਹ ਤਾਂ ਬਹੁਤ ਹੀ ਭਿਆਨਕ ਜੰਗਲ ਲੱਗਦਾ ਹੈ, ਮੈਂ ਇੱਥੋਂ ਵਾਪਸ ਨਹੀਂ ਜਾ ਸਕਾਂਗਾ। ਹੇ ਭਗਵਾਨ, ਮੇਰੀ ਮਦਦ ਕਰੋ। ਤਾਂ ਉਹ ਵੱਡਾ ਸਾਰਾ ਬਾਜ ਵਾਪਸ ਉੱਥੇ ਆ ਜਾਂਦਾ ਹੈ। ਵਿਵਾਨ ਉਸ ਬਾਜ ਨੂੰ ਕਹਿੰਦਾ ਹੈ ਕਿ ਤੂੰ ਮੇਰੀ ਇਸ ਭਿਆਨਕ ਜੰਗਲ ਵਿੱਚ ਬਾਹਰ ਨਿਕਲਣ ਵਿੱਚ ਮਦਦ ਕਰੇਂਗਾ? ਬਾਜ ਨੇ ਕਿਹਾ, ਇਸ ਜੰਗਲ 'ਚ ਬਹੁਤ ਹੀ ਭਿਆਨਕ ਤੇ ਖਤਰਨਾਕ ਜਾਨਵਰ ਰਹਿੰਦੇ ਹਨ ਤੇ ਉਹ ਤੇਰੇ ਤੇ ਕਦੇ ਵੀ ਹਮਲਾ ਕਰ ਸਕਦੇ ਹਨ। ਤੂੰ ਮੇਰੀ ਪਿੱਠ ਤੇ ਬੈਠ ਜਾ, ਮੈਂ ਤੈਨੂੰ ਇਸ ਜੰਗਲ ਦੇ ਉਸ ਪਾਰ ਲੈ ਕੇ ਚੱਲਦਾ ਹਾਂ। ਵਿਵਾਨ ਬੋਲਿਆ, ਤੇਰਾ ਬਹੁਤ ਬਹੁਤ ਧੰਨਵਾਦ, ਪਰ ਤੂੰ ਮੇਰੀ ਮਦਦ ਕਿਉਂ ਕਰ ਰਿਹਾ ਹੈ? ਮੈਂ ਤੇਰੇ ਕੀ ਕੰਮ ਆਵਾਂਗਾ? ਬਾਜ ਬੋਲਿਆ, ਉਹ ਤੈਨੂੰ ਬਾਅਦ ਵਿੱਚ ਪਤਾ ਲੱਗ ਜਾਵੇਗਾ। ਫਿਰ ਉਹ ਬਾਜ ਵਿਵਾਨ ਨੂੰ ਆਪਣੀ ਪਿੱਠ ਤੇ ਬਿਠਾ ਕੇ ਜੰਗਲ ਪਾਰ ਕਰਾਉਣ ਵਿੱਚ ਉਸ ਦੀ ਮਦਦ ਕਰਦਾ ਹੈ ਤੇ ਕਹਿੰਦਾ ਹੈ, ਬਸ ਹੁਣ ਅੱਗੇ ਤੈਨੂੰ ਇਕੱਲੇ ਹੀ ਜਾਣਾ ਹੋਵੇਗਾ, ਕਿਉਂਕਿ ਇਹ ਜੰਗਲ ਇੱਥੇ ਖਤਮ ਹੁੰਦਾ ਹੈ। ਬੜੀ ਮੁਸ਼ਕਲ ਨਾਲ ਜਦ ਵਿਵਾਨ ਖੰਡਰ ਵਰਗੀ ਜਗ੍ਹਾ ਕੋਲ ਪਹੁੰਚਦਾ ਹੈ ਤਾਂ ਦੇਖਦਾ ਹੈ ਕਿ ਕਾਲਵ੍ਰਿਤ ਮਾਨਵ ਨੇ ਉਸ ਦੀ ਭੈਣ ਤੇ ਦੂਜੀਆਂ ਕੁੜੀਆਂ ਨੂੰ ਕੈਦ ਕਰਕੇ ਰੱਖਿਆ ਸੀ। ਉਸ ਸਮੇਂ ਉਹ ਕਾਲਵ੍ਰਿਤ ਮਾਨਵ ਉੱਥੇ ਨਹੀਂ ਸੀ। ਵਿਵਾਨ ਨੇ ਆਪਣੀ ਭੈਣ ਨੂੰ ਦੇਖ ਕੇ ਕਿਹਾ, ਬੇਲਾ, ਮੈਂ ਵਿਵਾਨ, ਤੁਸੀਂ ਸਾਰੇ ਠੀਕ ਤਾਂ ਹੋ ਨਾ? ਬੇਲਾ ਨੇ ਵਿਵਾਨ ਨੂੰ ਦੱਸਿਆ ਤਾਂ ਕਹਿਣ ਲੱਗੀ, ਵੀਰੇ ਸਾਨੂੰ ਬਚਾ ਲਓ, ਸਾਨੂੰ ਉਸ ਭੇੜੀਏ ਮਾਨਵ ਤੋਂ ਬਹੁਤ ਡਰ ਲੱਗਦਾ ਹੈ। ਫਿਰ ਉਹ ਕਹਿਣ ਲੱਗੀ, ਪਰ ਤੁਹਾਨੂੰ ਇੱਥੇ ਦਾ ਪਤਾ ਕਿਵੇਂ ਲੱਗਿਆ? ਵਿਵਾਨ ਨੇ ਉਸਨੂੰ ਸਾਰੀ ਗੱਲ ਦੱਸਦੇ ਹੋਏ ਕਿਹਾ, ਬੇਲਾ ਥੋੜ੍ਹਾ ਸਬਰ ਕਰ, ਮੈਂ ਇੱਥੇ ਲੁਕ ਕੇ ਉਸ ਭੇੜੀਏ ਮਾਨਵ ਦਾ ਇੰਤਜ਼ਾਰ ਕਰਦਾ ਹਾਂ, ਪਰ ਤੂੰ ਕੁਝ ਬੋਲੀਂ ਨਾ। ਠੀਕ ਹੈ ਵੀਰੇ, ਤੁਸੀਂ ਆਪਣਾ ਧਿਆਨ ਰੱਖਣਾ। ਫਿਰ ਵਿਵਾਨ ਉੱਥੇ ਚੁੱਪ ਕਰਕੇ ਬੈਠ ਗਿਆ। ਉਸਨੇ ਲੁਕ ਕੇ ਦੇਖਿਆ ਕਿ ਥੋੜ੍ਹੀ ਦੇਰ 'ਚ ਕਾਲਵ੍ਰਿਤ ਮਾਨਵ ਪਿੰਡ ਦੀ ਇੱਕ ਹੋਰ ਕੁੜੀ ਨੂੰ ਚੁੱਕ ਕੇ ਲੈ ਆ ਰਿਹਾ ਸੀ। ਵਿਵਾਨ ਉਸ ਕੁੜੀ ਨੂੰ ਪਹਿਚਾਨ ਗਿਆ ਕਿ ਇਹ ਤਾਂ ਉਹਨਾਂ ਦੇ ਗਵਾਂਢੀ ਰਾਮ ਚਾਚਾ ਦੀ ਪੋਤੀ ਹੈ। ਇਹ ਭੇੜੀਆ ਦਿਨ 'ਚ ਰਾਜਕੁਮਾਰ ਬਣ ਕੇ ਮਹਿਲ ਵਿੱਚ ਰਹਿੰਦਾ ਹੈ ਤੇ ਰਾਤ ਨੂੰ ਭੇੜੀਆ ਬਣ ਕੇ ਆਤੰਕ ਮਚਾਉਂਦਾ ਹੈ। ਅੱਜ ਮੈਂ ਇਸ ਨੂੰ ਸਬਕ ਸਿਖਾ ਕੇ ਰਹਾਂਗਾ। ਇਹ ਪੂਰੀ ਰਾਤ ਉੱਥੇ ਲੁਕ ਕੇ ਬੈਠਾ ਰਹਿੰਦਾ ਹੈ।
ਦੂਜੇ ਦਿਨ ਪੁੰਨਿਆ ਹੁੰਦੇ ਹੀ ਉਹ ਭੇੜੀਆ ਮਹਿਲ 'ਚ ਜਾਣ ਲਈ ਨਿਕਲਦਾ ਹੈ ਤਾਂ ਵਿਵਾਨ ਉਸ 'ਤੇ ਹਮਲਾ ਕਰਦਾ ਹੈ ਤੇ ਉਸ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੰਦਾ ਹੈ, ਪਰ ਥੋੜ੍ਹੀ ਦੇਰ ਬਾਅਦ ਉਹ ਫਿਰ ਤੋਂ ਜੁੜ ਜਾਂਦਾ ਹੈ। ਵਿਵਾਨ ਤੇ ਭੇੜੀਏ ਵਿੱਚ ਭਿਆਨਕ ਯੁੱਧ ਚੱਲਦਾ ਹੈ। ਵਿਵਾਨ ਥੱਕ ਕੇ ਡਿੱਗਣ ਵਾਲਾ ਸੀ ਕਿ ਅਚਾਨਕ ਉਸ ਨੂੰ ਯਾਦ ਆਉਂਦਾ ਹੈ ਜੋ ਉਸ ਨੂੰ ਸਾਧੂ ਬਾਬਾ ਨੇ ਕਿਹਾ ਸੀ। ਇਹ ਸੋਚ ਕੇ ਉਹ ਤੁਰੰਤ ਉੱਠਿਆ ਤੇ ਭੱਜ ਕੇ ਉਸ ਜਗ੍ਹਾ ਤੋਂ ਬਾਹਰ ਆ ਗਿਆ ਤੇ ਭੇੜੀਏ ਨੂੰ ਬੋਲਿਆ, ਜੇਕਰ ਹਿੰਮਤ ਹੈ ਤਾਂ ਮੇਰੇ ਨਾਲ ਲੜ ਕੇ ਦਿਖਾ। ਭੇੜੀਆ ਵਿਵਾਨ ਦੇ ਪਿੱਛੇ ਬਾਹਰ ਆਉਂਦਾ ਹੈ, ਪਰ ਚੰਦ ਦੀ ਰੋਸ਼ਨੀ ਦੇ ਆਉਂਦੇ ਹੀ ਉਹ ਕਮਜ਼ੋਰ ਹੋ ਜਾਂਦਾ ਹੈ ਤੇ ਵਿਵਾਨ ਇਸ ਦਾ ਫਾਇਦਾ ਚੁੱਕ ਕੇ ਭੇੜੀਏ ਦੀ ਪੂੰਛ ਕੱਟ ਦਿੰਦਾ ਹੈ। ਪੂੰਛ ਕੱਟਦੇ ਹੀ ਉਹ ਭੇੜੀਆ ਉੱਥੇ ਢੇਰ ਹੋ ਕੇ ਡਿੱਗ ਜਾਂਦਾ ਹੈ ਤੇ ਮਰ ਜਾਂਦਾ ਹੈ। ਮਰਦੇ ਮਰਦੇ ਉਹ ਵਾਪਸ ਰਾਜਕੁਮਾਰ ਦੇ ਰੂਪ ਵਿੱਚ ਆ ਜਾਂਦਾ ਹੈ ਤੇ ਵਿਵਾਨ ਨੂੰ ਬੋਲਿਆ, ਵਿਵਾਨ, ਮੈਨੂੰ ਮਾਫ ਕਰ ਦੇਣਾ, ਇਸ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ। ਚੰਗਾ ਹੋਇਆ ਤੂੰ ਮੈਨੂੰ ਇਸ ਸ਼ਰਾਪ ਤੋਂ ਮੁਕਤੀ ਦਿਵਾ ਦਿੱਤੀ, ਮੈਨੂੰ ਮਾਫ ਕਰ ਦੇਵੀਂ। ਤਾਂ ਵਿਵਾਨ ਬੋਲਿਆ, ਰਾਜਕੁਮਾਰ, ਮੈਨੂੰ ਸਾਧੂ ਬਾਬਾ ਨੇ ਤੁਹਾਡੀ ਮੁਕਤੀ ਲਈ ਇਹੀ ਦੱਸਿਆ ਸੀ। ਤਾਂ ਰਾਜਕੁਮਾਰ ਬੋਲਿਆ, ਤੂੰ ਜੋ ਕੀਤਾ ਹੈ ਉਹ ਚੰਗਾ ਕੀਤਾ। ਮੈਂ ਕਿਸੇ ਨੂੰ ਆਪਣੀ ਵਿਥਿਆ ਕਹਿ ਵੀ ਨਹੀਂ ਸਕਦਾ ਸੀ। ਮੈਂ ਇਸ ਦੋਹਰੇ ਜੀਵਨ ਤੋਂ ਮੁਕਤੀ ਪਾਉਣਾ ਚਾਹੁੰਦਾ ਸੀ। ਮੇਰੇ ਪਿਤਾ ਨੂੰ ਕਹੀਂ ਕਿ ਮੇਰੇ ਮਰਨ ਦਾ ਦੁੱਖ ਨਾ ਕਰਨ। ਇਸ ਤਰ੍ਹਾਂ ਕਹਿ ਕੇ ਰਾਜਕੁਮਾਰ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਵਿਵਾਨ ਜਲਦੀ ਦੇਣੇ ਆਪਣੀ ਭੈਣ ਬੇਲਾ ਤੇ ਪਿੰਡ ਦੀਆਂ ਦੂਜੀਆਂ ਕੁੜੀਆਂ ਨੂੰ ਉੱਥੋਂ ਛੁਡਾਉਂਦਾ ਹੈ। ਬੇਲਾ ਨੇ ਕਿਹਾ, ਵੀਰੇ, ਅੱਜ ਤੁਸੀਂ ਸਾਡੀ ਜਾਨ ਬਚਾ ਲਈ ਹੈ, ਨਹੀਂ ਤਾਂ ਇਹ ਭੇੜੀਆ ਪਤਾ ਨਹੀਂ ਕੀ ਕਰਦਾ। ਹੁਣ ਤੁਸੀਂ ਜਲਦੀ ਦੇਣੇ ਸਾਨੂੰ ਇੱਥੋਂ ਲੈ ਚੱਲੋ। ਵਿਵਾਨ ਬੋਲਿਆ, ਹੁਣ ਇਹ ਮਰ ਗਿਆ ਹੈ ਤੇ ਤੁਹਾਨੂੰ ਹੁਣ ਇਸ ਤੋਂ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਚਲੋ ਅਸੀਂ ਸਾਰੇ ਆਪਣੇ ਪਿੰਡ ਵਾਪਸ ਚੱਲਦੇ ਹਾਂ। ਇਸ ਤਰ੍ਹਾਂ ਕਹਿ ਕੇ ਵਿਵਾਨ ਸਭ ਨੂੰ ਲੈ ਕੇ ਆਪਣੇ ਪਿੰਡ ਵਾਪਸ ਜਾ ਰਿਹਾ ਸੀ ਤਾਂ ਉਹ ਬਾਜ ਵਾਪਸ ਆਇਆ ਤੇ ਬੋਲਿਆ, ਤੁਸੀਂ ਸਾਰੇ ਮੇਰੀ ਪਿੱਠ ਤੇ ਬੈਠ ਜਾਓ, ਮੈਂ ਤੁਹਾਨੂੰ ਇਸ ਜੰਗਲ ਦੇ ਉਸ ਪਾਰ ਛੱਡ ਦਿੰਦਾ ਹਾਂ। ਵਿਵਾਨ ਬੋਲਿਆ, ਨਹੀਂ, ਪਹਿਲਾਂ ਸਾਨੂੰ ਉਸ ਸਾਧੂ ਮਹਾਰਾਜ ਦੇ ਆਸ਼ਰਮ ਵਿੱਚ ਥੋੜ੍ਹੀ ਦੇਰ ਜਾਣਾ ਹੈ। ਉਸ ਆਸ਼ਰਮ ਦੇ ਨੇੜੇ ਇੱਕ ਦਰਖਤ ਹੈ, ਸਾਨੂੰ ਉੱਥੇ ਲੈ ਚੱਲ। ਬਾਜ ਬੋਲਿਆ, ਠੀਕ ਹੈ। ਬੇਲਾ ਨੇ ਪੁੱਛਿਆ, ਪਰ ਵੀਰੇ, ਅਸੀਂ ਉੱਥੇ ਕਿਉਂ ਜਾਣਾ ਹੈ? ਤਾਂ ਵਿਵਾਨ ਬੋਲਿਆ, ਮੈਂ ਤੈਨੂੰ ਉੱਥੇ ਜਾ ਕੇ ਸਭ ਕੁਝ ਦੱਸਦਾ ਹਾਂ। ਵਿਵਾਨ ਨੇ ਸਾਧੂ ਬਾਬਾ ਦੇ ਕਹੇ ਅਨੁਸਾਰ ਉਹ ਪੂੰਛ ਉਸ ਦਰਖਤ ਦੇ ਕੋਲ ਰੱਖ ਦਿੱਤੀ ਜਿੱਥੇ ਹਿਰਨ ਦੇ ਜੋੜੇ ਨੇ ਆਖਰੀ ਸਾਹ ਲਿਆ ਸੀ ਤੇ ਹੱਥ ਜੋੜ ਕੇ ਪ੍ਰਣਾਮ ਕੀਤਾ। ਫਿਰ ਬਾਜ ਤੋਂ ਪੁੱਛਿਆ, ਹੁਣ ਤੂੰ ਦੱਸ ਕਿ ਤੂੰ ਸਾਡੀ ਮਦਦ ਕਿਉਂ ਕੀਤੀ? ਬਾਜ ਬੋਲਿਆ, ਅੱਜ ਮੇਰਾ ਬਦਲਾ ਪੂਰਾ ਹੋਇਆ। ਮੈਂ ਉਹ ਹਿਰਨ ਦੇ ਬੱਚੇ ਦੀ ਮਾਂ ਹਾਂ ਜਿਸ ਨੇ ਆਪਣੇ ਬੱਚੇ ਦੀ ਮੌਤ ਦਾ ਬਦਲਾ ਲੈਣ ਲਈ ਫਿਰ ਤੋਂ ਜਨਮ ਲਿਆ ਸੀ। ਇਸ ਲਈ ਉਸ ਭੇੜੀਏ ਮਾਨਵ ਭਾਵ ਰਾਜਕੁਮਾਰ ਨੂੰ ਮਾਰਨ 'ਚ ਮੈਂ ਤੇਰੀ ਮਦਦ ਕੀਤੀ। ਹੁਣ ਮੇਰੀ ਆਤਮਾ ਨੂੰ ਸ਼ਾਂਤੀ ਮਿਲ ਗਈ ਹੈ। ਇਸ ਤਰ੍ਹਾਂ ਕਹਿ ਕੇ ਬਾਜ ਉੱਥੋਂ ਅਦ੍ਰਿਸ਼ ਹੋ ਗਿਆ। ਵਿਵਾਨ ਤੇ ਸਾਰੀਆਂ ਕੁੜੀਆਂ ਇਹ ਦੇਖ ਕੇ ਹੈਰਾਨ ਰਹਿ ਗਈਆਂ। ਵਿਵਾਨ ਸਾਰੀਆਂ ਕੁੜੀਆਂ ਨੂੰ ਨਗਰ ਵਾਪਸ ਲੈ ਕੇ ਜਾਂਦਾ ਹੈ ਤੇ ਸਾਰੀ ਕੁੜੀਆਂ ਨੂੰ ਸੁਰੱਖਿਅਤ ਦੇਖ ਕੇ ਪਿੰਡ ਵਾਲੇ ਖੁਸ਼ੀ ਨਾਲ ਝੂਮ ਉੱਠਦੇ ਹਨ।
ਵਿਵਾਨ ਸਿੱਧਾ ਰਾਜਾ ਦੇ ਕੋਲ ਜਾਂਦਾ ਹੈ। ਰਾਜਾ ਵਿਵਾਨ ਨੂੰ ਦੇਖਦੇ ਹੀ ਉਸ ਨੂੰ ਕਹਿੰਦਾ ਹੈ, ਚੰਗਾ ਹੋਇਆ ਵਿਵਾਨ ਤੂੰ ਆ ਗਿਆ। ਵਿਵਾਨ, ਰਾਜਕੁਮਾਰ ਕੱਲ੍ਹ ਤੋਂ ਗਾਇਬ ਹੈ। ਕਿਤੇ ਉਹ ਭੇੜੀਆ ਮੇਰੇ ਪੁੱਤ ਨੂੰ ਤਾਂ ਚੱਕ ਕੇ ਨਹੀਂ ਲੈ ਗਿਆ? ਇਸ ਤੇ ਵਿਵਾਨ ਨੇ ਰਾਜਾ ਨੂੰ ਸਾਰੀ ਗੱਲ ਦੱਸ ਦਿੱਤੀ। ਵਿਵਾਨ ਦੀ ਗੱਲ ਸੁਣ ਕੇ ਰਾਜਾ ਦੇ ਹੋਸ਼ ਉੱਡ ਜਾਂਦੇ ਹਨ। ਰਾਜਾ ਦੀ ਤਬੀਅਤ ਵਿਗੜਨ ਲੱਗਦੀ ਹੈ। ਰਾਜਾ ਵਿਵਾਨ ਨੂੰ ਕਹਿੰਦਾ ਹੈ, ਵਿਵਾਨ, ਮੈਂ ਆਪਣੇ ਪੁੱਤ ਦੇ ਬਿਨਾਂ ਜਿਉਂਦਾ ਨਹੀਂ ਰਹਿ ਸਕਾਂਗਾ। ਮੈਨੂੰ ਹੁਣ ਜਿਉਣ ਦੀ ਕੋਈ ਇੱਛਾ ਨਹੀਂ ਹੈ। ਮੇਰੀ ਵਜ੍ਹਾ ਨਾਲ ਅੱਜ ਮੇਰਾ ਪੁੱਤ ਇਸ ਦੁਨੀਆ 'ਚ ਨਹੀਂ ਰਿਹਾ। ਮੇਰੇ ਮਰਨ ਤੋਂ ਬਾਅਦ ਤੂੰ ਇਸ ਰਾਜ ਗੱਦੀ ਤੇ ਬੈਠੀਂ ਤੇ ਆਪਣੇ ਰਾਜ ਦੀ ਸੁਰੱਖਿਆ ਕਰੀਂ। ਮੈਂ ਇਹ ਸਭ ਤੈਨੂੰ ਸੌਂਪ ਕੇ ਜਾ ਰਿਹਾ ਹਾਂ। ਵਿਵਾਨ ਬੋਲਿਆ, ਨਹੀਂ ਮਹਾਰਾਜ, ਮੈਂ ਤੁਹਾਨੂੰ ਕੁਝ ਨਹੀਂ ਹੋਣ ਦੇਵਾਂਗਾ। ਵਿਵਾਨ ਹੋਰ ਕੁਝ ਕਹਿੰਦਾ ਇਸ ਤੋਂ ਪਹਿਲਾਂ ਮਹਾਰਾਜ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਵਿਵਾਨ ਮਹਾਰਾਜ ਦੇ ਜਾਣ ਤੋਂ ਬਹੁਤ ਦੁਖੀ ਹੋ ਜਾਂਦਾ ਹੈ ਤੇ ਰੋਂਦੇ-ਰੋਂਦੇ ਖੁਦ ਨੂੰ ਕਹਿੰਦਾ ਹੈ, ਮੈਂ ਹਮੇਸ਼ਾ ਮੇਰੇ ਪਰਿਵਾਰ ਨੂੰ ਇਹੋ ਜਿਹੇ ਮਹਿਲ ਵਰਗੇ ਘਰ ਵਿੱਚ ਰੱਖਣਾ ਚਾਹੁੰਦਾ ਸੀ, ਪਰ ਮੈਂ ਕਦੇ ਮਹਾਰਾਜ ਦਾ ਬੁਰਾ ਨਹੀਂ ਚਾਹਿਆ ਸੀ। ਮੈਂ ਮਹਾਰਾਜ ਦੀ ਗੱਦੀ ਤੇ ਉਹਨਾਂ ਦੀ ਤਸਵੀਰ ਰੱਖਾਂਗਾ ਤੇ ਉਹਨਾਂ ਨੂੰ ਦਿੱਤਾ ਹੋਇਆ ਵਚਨ ਨਿਭਾਵਾਂਗਾ ਤੇ ਪ੍ਰਜਾ ਦੇ ਸੁੱਖ ਤੇ ਸੁਰੱਖਿਆ ਲਈ ਆਪਣੀ ਜ਼ਿੰਦਗੀ ਸਮਰਪਿਤ ਕਰ ਦੇਵਾਂਗਾ। ਵਿਵਾਨ ਨੇ ਮਹਾਰਾਜ ਤੇ ਰਾਜਕੁਮਾਰ ਦੀ ਆਤਮਾ ਦੀ ਸ਼ਾਂਤੀ ਲਈ ਪੂਜਾ ਕਰਵਾਈ ਤੇ ਗਰੀਬਾਂ ਨੂੰ ਦਾਨ ਦਿੱਤਾ। ਥੋੜ੍ਹੇ ਦਿਨਾਂ ਬਾਅਦ ਵਿਵਾਨ ਰਾਜਾ ਦੇ ਅਹੁਦੇ ਤੇ ਸਹੁੰ ਚੁੱਕਦਾ ਹੈ ਤੇ ਮਹਾਰਾਜ ਨੂੰ ਦਿੱਤਾ ਹੋਇਆ ਵਚਨ ਨਿਭਾਉਂਦਾ ਹੈ। ਉਹ ਆਪਣੀ ਪ੍ਰਜਾ ਦੇ ਸੁੱਖ ਤੇ ਸੁਰੱਖਿਆ ਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਇੱਕ ਚੰਗੇ ਤੇ ਸੱਚੇ ਰਾਜਾ ਦੇ ਰੂਪ ਵਿੱਚ ਆਪਣੀ ਜ਼ਿੰਮੇਵਾਰੀ ਦਾ ਪਾਲਣ ਕਰਦਾ ਹੈ। ਤਾਂ ਦੋਸਤੋ, ਕਦੇ ਵੀ ਕਿਸਮਤ ਨੂੰ ਦੋਸ਼ ਨਾ ਦਿਓ, ਸਗੋਂ ਹਮੇਸ਼ਾ ਕਰਮ ਕਰੋ। ਪਤਾ ਨਹੀਂ ਉਸ ਮਾਲਕ ਨੇ ਤੁਹਾਡੀ ਕਿਸਮਤ ਵਿੱਚ ਕੀ ਲਿਖਿਆ ਹੋਵੇਗਾ। ਉਮੀਦ ਹੈ ਦੋਸਤੋ, ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ ਤੇ ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।